Good morning.
Good morning ਹੋ ਗਈ।
Good morning mummy.
Good morning.
ਇਹ ਕਹਿੰਦੀ ਨਾਲ ਹੀ ਲੈ ਚੱਲ, ਬਸ ਰਹਿ ਪਈ ਰਾਤ।
ਕਹਿੰਦੀ ਨਾਲ ਲੈ ਚੱਲ ਜੀ, ਕੱਲ ਛੱਡੀ ਆ, ਨਾਲ ਲੈ ਚੱਲ।
ਐਵੇਂ ਮਰੀ ਜਾਂਦਾ ਵਾ ਹੁਣ ਜਾਣ ਕੇ।
ਸਬਜ਼ੀ ਬਣਾਉਣੀ ਹੈ?
ਨਹੀਂ ਨਹੀਂ, ਪਨੀਰ ਦੇ ਪਕੌੜੇ।
ਹੂੰ
ਠੀਕ ਆ, ਲੂਣ ਮਿਰਚ ਲੂਣ ਮਿਰਚ ਤਾਂ ਵਧੀਆ ਵਾ।
ਹੂੰ Good morning.
Good morning ਹੋ ਗਈ।
Good morning mummy.
Good morning.
ਕੀ ਚੱਲ ਰਿਹਾ ਅੱਜ?
ਆਲੂ ਵਾਲੇ।
ਆਲੂ ਵਾਲੇ ਪਰੌਂਠੇ।
ਇਸ ਹਿਸਾਬ ਨਾਲ ਤਾਂ ਫਿਰ ਤੁਸੀਂ ਚਾਰ ਦਿਨਾਂ ਚ ਜਿਹੜਾ ਪਾ- ਪੂਰਾ ਕਰਕੇ ਆਉਂਗੇ ਕੋਟਾ ਹੈ ਭਾਰ ਵਾਲਾ। ਮੈਂ ਬਾਹਲੀ ਇਹਨੂੰ ਤਲੀ ਤੁਲੀ ਚੀਜ਼ ਨਹੀਂ ਬਣਾ ਕੇ ਦੇਣੀ ਕੋਈ, ਨਾ ਬਾਹਰੋਂ ਖਵਾਉਣਾ ਇਹਨੂੰ ਕੁਛ।
ਨਹੀਂ ਨਾ।
ਗੋਲ ਗੋਲ ਗੱਪੇ, ਕੁਰਕੁਰੇ ਨੇ ਸਾਰੇ ਬੰਦ ਆ ਇਹਦੇ।
ਠੀਕ ਆ।
ਹਮ
ਆਉ ਨਹੀਂ ਜਿਹੜੇ ਇੱਥੇ ਪਏ ਆ ਮੈਂ ਲੈ ਲੈਣਾ ਚੱਕ ਕੇ।
ਆਹ ਅਲਮਾਰੀ ਚ ਉਹਦੇ ਨਾਲ।
ਡੈਡੀ ਤਾਂ ਕਹਿੰਦਾ ਸੁਮਨ ਆਈ ਆ ਵੀ ਖੜਾਇਆ ਕਰੂਗੀ ਬਣਾ ਬਣਾ।
ਨਹੀਂ, ਘਰੇ ਤਾਂ ਬਣਾ ਲਾਂਗੇ, ਘਰੇ ਬਣਾ ਕੇ ਖਵਾ, ਬਾਹਰੋਂ ਰੇਹੜੀਆਂ ਤੋਂ ਨਹੀਂ ਖਵਾਉਣਾ ਕੁਛ।
ਹਾਂ।
ਨਾ ਕਿਉਂ, ਗੋਲ ਗੱਪੇ ਤਾਂ ਖਾ ਸਕਦੇ
ਨਾ, ਗੋਲ ਗੱਪੇ ਨਹੀਂ ਖਾ ਸਕਦੇ।
ਆ। ਉਹ ਤੇ ਲੇਜ਼ ਲੂਜ਼ ਲਿਆਂਦੇ ਪਏ, ਅਲਮਾਰੀ ਭਰੀ ਪਈ ਆ।
ਉਹ ਮੈਂ ਚੱਕ ਕੇ ਲੈ ਜਾਣੇ ਆ, ਚੱਕ ਕੇ ਲੈ ਜਾਣੇ, ਉੱਥੇ ਜਵਾਕਾਂ ਨੂੰ ਦੇ ਦੇਣੇ ਜਾ ਕੇ।
ਨਹੀਂ,
ਠੀਕ ਆ, ਲੈ ਜੀ।
ਕੋਈ ਨਾ, ਸਾਡੇ ਇੱਥੇ ਜਵਾਕ ਹੈਗੇ, ਮੈਂ ਉਹਨਾਂ ਨੂੰ ਦੇ ਦੂੰ।
ਆਲੂ ਵਾਲੀ।
ਸਾਡੇ ਇੱਥੇ ਜਵਾਕ ਹੈਗੇ, ਮੈਂ ਉਹਨਾਂ ਨੂੰ ਦੇ ਦੂੰ।
ਨਹੀਂ ਨਹੀਂ, ਤੁਸੀਂ ਵੀ ਜਵਾਕ ਹੀ ਬਣ ਕੇ ਆਏ ਹੋ ਇੱਥੇ।
ਪਾਵਾਂ ਰੋਟੀ? ਨੰਦ ਕਿੱਥੇ ਆ?
ਨੰਦੂ ਉੱਠਿਆ ਜੇ ਹੁਣੀ।
ਗਰਮ ਗਰਮ ਖਾਈ ਜਾਵੇ।
ਅੱਛਾ, ਮੈਂ ਫੜਾਉਣੀ ਇਹਨਾਂ ਨੂੰ ਬਸ ਸਾਰਿਆਂ ਨੂੰ।
ਹੂੰ ਆਲੂ ਵਾਲੇ ਪਰੌਂਠੇ।
ਮੱਖਣੀ ਹੈਗੀ ਮਤ?
ਮੱਖਣੀ ਬਾਟੀ ਚ ਪਈ ਆ, ਪਾ ਲਈ।
ਉਹ ਦੂਜਾ ਕਟਿੰਗ ਕਰਾਉਣ ਵਾਲੀ ਆ ਨਾ ਇਹਦਾ।
ਹੂੰ ਆਬੂ ਨਹੀਂ ਸੋਹਣੇ ਲੱਗਦੇ ਆ ਇਹਦੇ ਹੁਣ ਬੂਟੇ।
ਡੈਡੀ ਕਹਿੰਦਾ ਮੈਂ ਪੱਟ ਦਾ, ਮੈਂ ਕਿਹਾ ਮਸਾਂ ਤਾਂ ਮੈਂ ਪਾਲੇ ਸੀ।
ਨਹੀਂ, ਵਧੀਆ ਲੱਗਦੇ ਆ, ਇਹਦੀ ਕਟਿੰਗ ਹੋ ਜਾਣੀ ਆ, ਫੇਰ ਲੋਟ ਲੱਗਣਗੇ।
ਹਮ ਬਹੁਤ ਆਓ ਜਿਹੜਾ ਇੰਦਰ ਆਹ ਵਾਲਾ ਬੂਟਾ ਸੀ ਨਾ, ਆਹ ਗੇਟ ਵਾਲਾ ਹਾਲਾ ਪਾਮ ਜਿਹਾ, ਬੋਟਲ ਪਾਮ ਜਿਹਾ, ਇਹ ਇਹ ਡਿੱਗ ਪਿਆ ਭਾਈ।
ਹਾਂ ਹਾਂ ਹਾਂ
ਹਨਾ ਹਨਾ ਮੰਮੀ, ਜਦੋਂ ਆਪਾਂ ਲਾਇਆ ਲਾਇਆ ਸੀ ਭਾਈ,
ਹੂੰ
ਟੇਢਾ ਹੋ ਗਿਆ।
ਇੰਨਾ ਸਾਡਾ ਦਿਲ ਘਟੇ। ਫਿਰ ਇਹਨੂੰ ਮੈਂ ਸਰੀਆ ਲਾ ਕੇ ਹਨਾ, ਉਹਦੇ ਨਾਲ ਬੰਨ ਕੇ ਅਹ ਮਹੀਨਾ ਡੇਢ ਮਹੀਨਾ ਖੜਾ ਕੀਤਾ ਸੀ, ਤਾਂ ਹੀ ਇਹ ਉਹ ਦੋਨਾਂ ਬੂਟਿਆਂ ਨਾਲੋਂ ਉਹ ਬੂਟਾ ਛੋਟਾ ਵਾ ਲੱਗਦਾ ਨਾ।
ਹੂੰ
ਦੇਖੋ ਹਾਈਟ 'ਚ ਉਹ ਦੋਨੇ ਉਹ ਦੋਨੇ ਸੋਹਣੇ ਪਲ ਗਏ ਸੀ।
ਆਹੋ।
ਮੰਮੀ, ਇਹਦੀ ਤਾਂ ਦੀਵਾਲੀ ਤੋਂ ਪਹਿਲਾਂ ਨਾ ਮਾਲੀ ਤੋਂ ਸਾਰੀ ਚ- ਚੌਰਸ ਕਟਿੰਗ ਕਰਾਇਓ, ਉਹ ਨਾ ਕਰਿਓ, ਅੱਡ ਅੱਡ ਨਾ ਕਰਿਓ।
ਉਹ ਮੈਨੂੰ ਪਹਿਲਾਂ ਆਹ ਲੱਗਿਆ ਜਿਵੇਂ ਪਲਾਸਟਿਕ ਦੇ ਨਹੀਂ ਭਰੇ ਹੁੰਦੇ।
ਨਹੀਂ, ਇਹ ਮੈਂ ਬੂਟੀ ਲਿਆ ਕੇ ਲਾਈ ਸੀ, ਬਾਹਲੀ ਸੋਹਣੀ ਆ ਤਾਂ ਬੂਟੀ।
ਮੈਂ ਹੁਣ ਤਾਂ ਹੀ ਤਾਂ ਪੱਟ ਕੇ ਦੇਖਿਆ ਸੀ ਇੱਕ।
ਨਾ, ਇਹ ਮੈਂ ਪਹਿਲਾਂ ਇਹਨਾਂ 'ਚ ਫੁੱਲਾਂ ਵਾਲੇ ਲਾਏ ਹਨਾ, ਉਹ ਸੀਜ਼ਨਲ ਹੁੰਦੇ ਕਰਕੇ ਦੋ ਤਿੰਨ ਮਹੀਨਿਆਂ ਬਾਅਦ ਉਹ ਸੁੱਕਣ ਜਿਹੇ
ਹਾਂ,
ਇਹ ਤਾਂ ਬਹੁਤ ਵਾਧੇ
ਲੱਗ ਜਾਂਦੇ ਆ।
ਹੂੰ
ਆ।
ਇਹ ਤਾਂ ਮੈਂ ਫਿਰ ਬੂਟੀ ਜੀ ਲਾਈ ਸੀ ਇਹਨਾਂ 'ਚ, ਇੱਕ ਇੱਕ ਲਾਈ ਸੀ। ਦੇਖ ਲਓ ਆਹ ਵਾਲੀ, ਇਹ ਆਪਾਂ ਝੋਲਟੀ ਵੀ ਲਾਵਾਂਗੇ, ਮੈਂ ਲੈ ਕੇ ਜਾਊਂ।
ਹੂੰ
ਬਹੁਤ ਘਰ ਲਗਾਏ ਆ।
ਆਪਣੇ ਮਨੀ ਪਲਾਟ ਹੁੰਦਾ ਹੀ ਪਹਿਲਾਂ ਉਹਦੇ ਏਡੇ ਏਡੇ ਵੱਡੇ ਵੱਡੇ ਪੱਤਿਆਂ ਵਾਲਾ।
ਸਾਰੇ ਬੂਟੇ ਦੇਖ ਲਾ ਮੇਰੇ ਬੀਜੇ ਹੋਏ ਆ।
ਹੂੰ ਹੂੰ
ਆ ਇੱਕ ਦਿਨ ਮਾਲੀ ਆਇਆ, ਮੰਮੀ ਕਿਹੜਾ ਗਮਲਾ ਸੀ ਉਹ ਬੈਂਬੂ ਵਾਲਾ, ਆਹ ਵਾਲਾ, ਆਹ ਸੁਕਾ ਤਾ ਇਹਦਾ ਹੁਣ। ਨਹੀਂ, ਇਹ ਦੋ ਸੀ, ਇਹ ਵਾਲਾ ਇਹ ਵਾਲਾ ਮੇਰਾ ਗਮਲਾ, ਹਾਂ, ਇਹ ਇੱਕ ਉਧਰ ਪਿਆ ਆ ਨਾ, ਮਤਲਬ ਹੁਣ ਤਾਂ ਇਹ ਸੁੱਕ ਗਿਆ, ਇਹ ਸਾਰਾ ਆਈ ਆਈ ਹਰਾ ਸੀ।
ਹੂੰ ਹੂੰ
ਜਦੋਂ ਮਾਲੀ ਭਾਈ ਫੀਡ ਪਾਉਣ ਉਹ ਆਇਆ ਹਨਾ ਪਾਉਣ, ਫੀਡ ਨਹੀਂ, ਦਵਾਈ ਜੀ ਪਾਉਣ ਆਇਆ, ਉਹ ਮੈਨੂੰ ਕਹਿੰਦਾ ਉਹ ਗਮਲਾ ਮੈਨੂੰ ਦੇ ਦਿਓ, ਮੈਂ ਸੈਂਤੀ ਸੌ ਰੁਪਈਆ ਦਿੰਨਾ ਇਹਦਾ।
ਫੀਡ ਪਾਉਣ। ਹੂੰ ਹੂੰ
ਕਹਿੰਦਾ ਤੁਹਾਡਾ ਗਮਲਾ ਬੜਾ ਸੋਹਣਾ ਸੀ, ਇਹਦਾ ਮੰਮੀ ਨੂੰ ਪਤਾ ਨੀ ਕਿਵੇਂ ਦਾ ਮੀਆਂ ਮੂੰਹਾਂ ਕਰਕੇ ਸੁੱਕ ਗਿਆ।
ਹੂੰ ਹੂੰ
ਆਈ ਆਈ ਆ ਸਾਰੀ ਇਹਦੀ ਅੱਧਾ ਸੀ। ਕਹਿੰਦਾ ਸੀ ਸੈਂਤੀ ਸੌ ਦੇ ਦਿਓ ਮੈਨੂੰ, ਸੈਂਤੀ ਸੌ ਦਿੰਦਾ ਤੁਹਾਨੂੰ ਮੈਂ।
ਹੂੰ
ਆਹ ਪਾਮਾ ਦਾ ਉਹ ਦਿੰਦਾ ਸੀ ਉਦੋਂ ਥੋੜੀ ਹਾਈਟ ਘੱਟ ਸੀ, ਪੈਂਹਠ ਪੈਂਹਠ ਸੌ ਰੁਪਈਆ।
ਹੂੰ ਹੂੰ
ਕਹਿੰਦਾ ਵੀ ਮੈਨੂੰ ਦੇ ਦਿਓ ਜੇ ਅੱਧੇ ਬੂਟੇ ਦੇਣੇ ਆ ਵੀ। ਹੁਣ ਪੁੱਛ ਜੀ, ਇੱਕ ਕੈਰਲੀ ਦੀ ਪੂੰਛ ਜਿਹੀ ਦੇ ਕੇ ਗਿਆ ਸੀ ਮੋਹਣੀ ਇੰਨੀ ਕੁ, ਉਹ ਤਾਂ ਦੇਖੋ ਕਿੰਨਾ ਗਮਲਾ ਭਰ ਗਿਆ।
ਹੂੰ ਹੂੰ ਇਹ ਕੰਡਿਆਂ ਵਾਲਾ ਹੋਣਾ ਮੈਨੂੰ ਲੱਗਦਾ ਨਾ।
ਹਾਂ, ਨਹੀਂ ਕੰਡੇ ਨਹੀਂ ਹੈਗੇ, ਬਹੁਤ ਪੋਲੇ ਪੋਲੇ ਜਿਹਾ, ਬੜਾ ਸੋਹਣਾ ਬੂਟਾ ਲੱਗਦਾ ਤਾਂ ਜਦੋਂ ਭਰ ਜਾਂਦਾ।
ਹੂੰ ਪਾਣੀ ਪਾਉਣ ਵਾਲਾ ਬੂਟਿਆਂ ਨੂੰ।
ਮੰਮੀ ਪਾਉ
ਇਹਦਾ ਹੈਗਾ ਆਪਣੇ
ਆਪਣੇ ਕਿੱਥੇ ਲੱਗਿਆ ਹੋਇਆ ਇਹ?
ਆਪਣੇ ਹੈਗਾ ਸੀ, ਸੁੱਕ ਗਿਆ ਉਹ।
ਸੁੱਕ ਗਿਆ ਇਹ। ਆਪਾਂ ਆਪਾਂ ਲੈ ਕੇ ਚੱਲਾਂਗੇ ਹੁਣ ਆਪਣੇ ਗਮਲਿਆਂ 'ਚ।
ਗਮਲਾ ਹੀ ਲੈ ਜਾ।
ਨਹੀਂ ਨਹੀਂ, ਆਪਾਂ ਹੋਰ ਲਿਆਵਾਂਗੇ ਗਮਲਾ,
ਇੱਕ ਗਮਲਾ ਸੀ, ਕੀ ਕਰਨਾ, ਸਾਡੇ ਤਾਂ ਵਾਧੂ ਪਏ ਆ ਬੂਟੇ ਲਾਉਣ ਵਾਲੇ ਬਸ। ਹੁਣ ਇਹਦੀ ਇੱਕ ਟਾਹਣੀ ਲਾ ਦੇਣੀ ਆ, ਬਹੁਤ ਫੈਲ ਜਾਂਦਾ।
ਬੂਟੇ ਲਿਆਵਾਂਗੇ ਬਸ। ਆਹੋ ਮੈਨੂੰ ਪਤਾ ਆਪਣੇ ਸੀਗਾ, ਸੁੱਕ ਗਿਆ। ਆ ਜਾਓ ਜੀ ਫਿਰ ਛਕੀਏ ਆਲੂਆਂ ਵਾਲੇ ਪ੍ਰਸ਼ਾਦੇ ਅੱਜ।
ਕੀ ਕਹਾਂ?
ਹੈਲੋ,
ਨਾ ਹੁਣ ਮੈਂ ਤੈਨੂੰ ਕੀ ਕਹਾਂ?
ਮੰਮੀ ਕਹਿੰਦੇ ਤੁਰਿਆ ਨਹੀਂ ਹੱਥ ਤੱਕ।
ਆਉਣ ਨਹੀਂ ਦਿੰਦੇ ਹਜੇ,
ਹੈਂ?
ਆਉਣ ਨਹੀਂ ਦਿੰਦੇ ਹਜੇ।
ਚੱਲ ਫੇਰ ਰਹਿ ਪਾ।
ਰਹਿ ਪਾ ਅੱਜ
ਆਹੋ ਰਹਿ ਪਾ।
ਰਹਿਣਾ ਤਾਂ ਕਿੱਥੇ ਅੱਜ, ਉੱਥੇ ਜਾਣਾ।
ਮੰਮੀ ਨੂੰ ਪਤਾ ਨਹੀਂ ਹਜੇ।
ਹੋਰ ਖਾ ਲਈਆਂ ਰੋਟੀਆਂ?
ਹੂੰ
ਹੂੰ
ਮੰਮੀ ਕਹਿੰਦੇ ਅੱਜ ਤਾਂ ਮੈਂ ਸਾਜਰੇ ਉੱਠ ਕੇ ਸੁੰਬਰਤਾ ਸਾਰਾ।
ਹੂੰ
ਮੈਂ ਕਿਹਾ ਭਾਬੀ ਨੇ ਆ ਤਾਂ ਜਾਣਾ ਸੀ।
ਹੂੰ
ਕਹਿੰਦੇ, ਮੈਂ ਕਿਹਾ ਚੱਲ ਮੈਂ ਠੀਕ ਆ, ਮੈਂ ਸੁੰਬਰ ਦਿੰਦੀ ਆ ਆਪ ਹੀ।
ਹੂੰ। ਡੈਡੀ
ਹੂੰ। ਬਹੁਤ ਸੀ ਸਾਰਾ।
ਡੈਡੀ ਕਿੱਧਰ ਗਿਆ?
ਬਾਹਰਲੇ ਘਰੇ ਨੇ
ਬਾਹਰਲੇ ਘਰੇ ਪਿਆ।
ਗਏ ਸੀ, ਸਾਂਝੀ ਤੇ ਗਏ ਸੀ ਰਾਤ ਤੁਸੀਂ
ਲੈ ਇਹਦਾ ਜੀ ਕਰਦਾ ਜਾਣ ਨੂੰ ਸਾਂਝੀ ਤੇ।
ਇੱਧਰ ਗਈ ਸੀ ਭਾਬੀ ਕੋਲ।
ਮੈਂਗਲ ਭਾਬੀ ਕੇ।
ਹੂੰ, ਅੱਜ ਲੈ ਜਾਣਾ, ਉਹ ਆਈ ਸੀ ਕੱਲ ਕਹਿਣ।
ਅੱਛਾ,
ਇਹ ਕਹਿੰਦੀ ਮੈਨੂੰ ਨਾਲ ਹੀ ਲੈ ਚੱਲ ਅੱਜ।
ਬੂਟੇ ਦੀ ਬਹੂ।
ਇਹ ਕਹਿੰਦੀ ਮੈਨੂੰ ਨਾਲ ਹੀ ਲੈ ਚੱਲ ਅੱਜ।
ਹੂੰ।
ਇਹ ਕਹਿੰਦੀ ਨਾਲ ਹੀ ਲੈ ਚੱਲ, ਬਸ ਰਹਿ ਪਈ ਰਾਤ।
ਨਾ ਕਹਿੰਦੀ ਨਾਲ ਲੈ ਚੱਲ ਜੇ ਕੱਲ ਛੱਡੀ ਆ, ਨਾਲ ਲੈ ਚੱਲ।
ਐਵੇਂ ਮਰੀ ਜਾਂਦਾ ਮਾਮਾ ਜਾਣ ਕੇ।
ਹਾਂ,
ਅਜੇ ਕੰਮ ਜਿਹਾ ਕੋਈ ਕੀਤਾ ਨੀ ਗਾ ਤੇ ਨਾਲ ਹੀ ਲੈ ਚੱਲ। ਨੰਦੂ ਨੀ ਆਇਆ?
ਆਹੋ ਤੇ ਬੈਠਾ, ਇਹਨੂੰ ਵੀ ਆ ਰੱਖ ਲਿਆ ਸੀਗਾ, ਰਹਿ ਤੂੰ ਅੱਜ ਫੇਰ। ਉਹ ਬੈਠਾ ਉਹ
ਕੰਮ ਇਹਨੇ ਕੀ ਕਰਨੇ ਆ? ਕੰਮ ਕੋਈ ਨਹੀਂ।
ਭਾਬੀ ਆਈ।
ਕੰਮ ਇੱਥੇ ਕੰਮ ਕੌਣ ਕਰੂ ਫਿਰ?
ਬਾਹਲਾ ਖਰਾਬ ਆ। ਉੱਥੇ ਕੰਮ ਕੀ ਆ?
ਇੱਥੇ ਕੰਮ ਕੀ ਆ?
ਕੋਈ ਵੀ ਨਹੀਂ ਪਹਿਲੇ।
ਉਹ ਲੈ ਹੀ ਆਵਾਂ ਇਹਨੂੰ ਫਿਰ ਨਾਲ।
ਮੈਂ ਤੇਰੀ ਮਾਂ ਕਰੂਗੀ ਕੰਮ।
ਲੈ ਦੇਖ, ਬਾਹਲੀ ਸਪੋਰਟ ਕਰਦੀ ਆ ਨਾ, ਖਰਾਬ ਕਰ
ਹਾਂ ਦੇਖਿਆ,
ਤੇਰੀ ਮਾਂ ਕਰੂਗੀ, ਹੋਰ ਕੌਣ ਕਰੂਗਾ?
ਲੈਣੀ ਆ ਨਾ।
ਅੱਗੇ ਕੌਣ ਕਰਦਾ ਸੀ?
ਐਨੀ ਨਾ ਐਨੀ ਨਾ ਸਪੋਰਟ ਕਰਿਆ ਕਰ, ਇਹਨੇ ਵਿਗੜ ਜਾਣਾ, ਇਹਨੇ ਵਿਗੜ ਜਾਣਾ ਵਾ ਫਿਰ।
ਅੱਗੇ ਕੌਣ ਕਰਦਾ ਸੀ? ਅੱਗੇ ਕੌਣ ਕਰਦਾ ਸੀ?
ਹਾਂ,
ਅੱਗੇ ਵੀ ਤੇਰੀ ਮਾਂ ਹੀ ਕਰਦੀ ਸੀ।
ਹਾਂ ਦੇਖਿਆ, ਐਵੇਂ ਛੱਡੀ ਜਾਂਦਾ ਮਾਮਾ ਆਪਦੇ ਕੋਲ ਹੀ। ਇੰਦਰ ਨੇ ਤਾਂ ਅੱਜ ਆ ਜਾਣਾ।
ਹੂੰ ਅੱਜ ਫਿਰ ਪਨੀਰ ਦਾ ਬਣਾਉਣਾ, ਸਬਜ਼ੀ ਬਣਾਉਣੀ ਹੈ।
ਹੂੰ ਨਹੀਂ ਨਹੀਂ, ਪਨੀਰ ਦੇ ਪਕੌੜੇ।
ਹੂੰ ਪਨੀਰ ਖਵਾ ਖਵਾ ਕੇ ਮੈਂ ਲੱਗਦਾ ਰੱਜ ਕਰਕੇ ਭੇਜੋਗੇ ਦੋ ਦਿਨਾਂ ਚ।
ਮੰਮੀ ਕਹਿੰਦੀ ਪਿਆ ਕੀ ਕਰੀਏ, ਮੈਂ ਕਿਹਾ ਪਕੌੜੇ ਬਣਾ ਲੈਂਦੇ ਹੁਣ ਚਾਹ ਨਾਲ, ਪਨੀਰ ਦੇ ਪਕੌੜੇ।
ਅੱਛਾ, ਆਹ ਵੀ ਜੂਸ ਜਿਹਾ ਬਣਾਈ ਫਿਰਦੀ ਨਾ।
ਜੂਸ ਨਹੀਂ, ਇਹ ਅਦਰਕ ਦਾ ਪਾਣੀ ਆ।
ਹੂੰ ਇਹ ਕੀ ਕਰਨਾ?
ਇਹਨੂੰ ਆਪਾਂ ਉਹ ਚ ਪਾਵਾਂਗੇ ਜਦੋਂ ਬੇਸਣ ਉਹ ਕਰਾਂਗੇ ਨਾ, ਬੇਸਣ ਬਣਾਵਾਂਗੇ, ਘੋਲਾਂਗੇ, ਉਹਦੇ ਵਿੱਚ ਪੈਣਾ।
ਕੀ ਘੋਲਾਂਗੇ? ਹੂੰ
ਇਹ ਦੇਖਿਓ ਕਿੰਨਾ ਸੋਹਣਾ ਟੇਸਟ ਆਉਂਦਾ। ਥੋੜਾ ਜਿਹਾ ਲਸਣ ਪਾ ਲੈਣਾ ਦੋ ਕੁ ਹਨਾ ਉਹਦੀਆਂ ਕਲੋਵ ਜੀਆਂ, ਤੇ ਆਹ ਥੋੜਾ ਜਿਹਾ ਅਦਰਕ ਪਾ ਲੈਣਾ ਵਾ।
ਹੂੰ
ਫਿਰ ਉਹਨੂੰ ਕੁੱਟ ਕੇ ਪਾਣੀ ਕੱਢ ਲੈਣਾ। ਆਹ
ਲਸਣ ਤੇ ਅਦਰਕ ਦਾ ਪਾਣੀ ਹੈ
ਲਸਣ ਜ਼ਿਆਦਾ, ਅਦਰਕ ਜ਼ਿਆਦਾ ਪਾਉਣਾ, ਲਸਣ ਥੋੜਾ ਪਾਉਣਾ।
ਇਹ। ਆਹ
ਇਹ ਤਾਂ ਸਟਫਿੰਗ ਹੈ ਇਹਦੀ ਪਨੀਰ ਦੀ।
ਇੱਕ ਉਹ ਸੋਹਣੇ ਜਿਹੜਾ ਮਿੱਠਾ ਜਿਹਾ ਉਹ ਬਣਾਉਂਦੇ ਹੁੰਦੇ ਆ ਵਿਚਾਲੇ, ਉਹ ਕਾਹਦਾ ਹੁੰਦਾ ਵਾ?
ਕਾਹਦਾ?
ਉਹ ਵਿੱਚ ਹੁੰਦਾ ਜਿਹੜਾ ਹਲਵਾਈ ਨਹੀਂ ਬਣਾਉਂਦੇ ਹੁੰਦੇ, ਉਹ ਵਿਚਾਲੇ ਜਿਹੜੀ ਆ ਭਰਦੇ ਹੁੰਦੇ ਆ ਸਟਫਿੰਗ।
ਕੀ ਚੀਜ਼ ਮਿੱਠੀ ਥੋੜੀ ਹੁੰਦੀ ਆ ਉਹ।
ਜਰਾ ਇੱਕ ਵਿਆਹਾਂ ਦੇ ਵਿੱਚ ਆਪਾਂ ਬਣਾਉਂਦੇ ਹੈਂਗ, ਉਹ ਪਾਉਂਦੇ ਹੁੰਦੇ ਆ ਵਿੱਚ ਉਹਦੇ ਕੋਲ, ਉਹਦੇ ਵਿੱਚ ਪਾਉਂਦੇ ਹੁੰਦੇ ਆ ਕੁਛ ਯਾਰ।
ਹੈਂਗ ਨਹੀਂ, ਮਿੱਠੇ ਪਕੌੜੇ ਤਾਂ ਮੈਂ ਖਾਧੇ ਨਹੀਂ ਕਦੇ।
ਨਹੀਂ, ਮਿੱਠੇ ਪਕੌੜੇ ਨਹੀਂ, ਪਨੀਰ ਵਾਲਿਆਂ ਦੇ ਵਿੱਚ ਹੀ ਹੁੰਦੀ ਆ ਯਾਰ ਉਹ।
ਹੂੰ ਉਹ ਆਹੀ ਸਟਫਿੰਗ ਹੀ ਹੁੰਦੀ ਆ।
ਉਹ ਇੱਕ ਤਾਂ ਇਹ ਸਟਫਿੰਗ ਤਾਂ ਹੁਣ
ਉਹ ਹੁੰਦੀ ਆ ਡਰਾਈ ਫਰੂਟਾਂ ਦੀ, ਡਰਾਈ ਫਰੂਟ ਦੀ ਹੁੰਦੀ ਆ ਸਟਫਿੰਗ।
ਪਤਾ ਨਹੀਂ ਫਿਰ ਯਾਰ। ਚਲੋ।
ਆ ਆ ਸਟਫਿੰਗ ਬਣਾਈ ਆ ਉਹਦੀ। ਇਹ ਅਦਰਕ ਪਾ ਲੈਣਾ ਵਾ, ਅਦਰਕ ਤੇ ਲਸਣ, ਲਸਣ ਇਹ ਚ ਜ਼ਿਆਦਾ ਪਾਉਣਾ, ਹਰੀ ਮਿਰਚ, ਪਿਆਜ਼।
ਹੂੰ
ਬਸ ਫਿਰ ਐ ਕੱਟ ਲਾ ਲਾ ਕੇ ਆਪਾਂ ਭਰ ਦੇਣੀ ਆ ਵਿੱਚ।
ਅੱਛਾ, ਤਾਂ ਉਹਨਾਂ ਦੇ ਵਿੱਚ ਭਰ ਦੇਣੇ।
ਹੂੰ ਉਹਦੇ ਮਾੜੇ ਮਾੜੇ ਬਸ ਕੱਟ ਲਾ ਲੈਣੇ।
ਉਹਦਾ ਪਾਇਆ ਨਹੀਂ ਪਾਣੀ ਜਿਹਾ।
ਉਹ ਬੇਸਣ ਚ ਪਾਉਣਾ।
ਬੇਸਣ।
ਦੱਸਦੀ ਇੱਕ ਮਿੰਟ, ਦੋ ਮਿੰਟ ਰੁਕੋ ਬਸ। ਸਟਫਿੰਗ ਭਰ ਲੈਣੀ ਆ। ਸਟਫਿੰਗ ਵਾਲੇ ਵਧੀਆ ਲੱਗਦੇ, ਇਕੱਲੇ ਨਹੀਂ ਵਧੀਆ ਲੱਗਦੇ ਹਨਾ।
ਹੂੰ ਬੜਾ ਬੇਸਣ ਨਾ ਲਾ ਲਈ ਹੁਣ, ਥੋੜਾ ਥੋੜਾ ਹੀ ਲੱਗੇ।
ਨਾ ਨਾ।
ਕਿਆ ਲਓ ਜੀ, ਸਟਫਿੰਗ ਕਰਤੀ,
ਹੂੰ
ਹੁਣ ਇਹਨਾਂ ਨੂੰ ਤਲਾਂਗੇ।
ਥੋੜਾ ਭੁੱਕ ਲਈਏ ਫਿਰ ਨਾ ਵਿੱਚ ਜੇ ਰਚ ਜਾਂਦਾ।
ਨੂਣ,
ਲੂਣ ਥੋੜਾ ਜਿਹਾ, ਥੋੜਾ ਮੈਗੀ ਮਸਾਲਾ ਜਾਂ ਗਰਮ ਮਸਾਲਾ, ਜਿਹੜੀ ਚੀਜ਼ ਹੈਗੀ ਪਾ ਲਓ। ਹਲਕੀ ਜਿਹੀ ਲਾਲ ਮਿਰਚ।
ਹੂੰ
ਬਸ ਹੁਣ ਆਪਾਂ ਇਹਨੂੰ ਰੈਡੀ ਕਰ ਲਈਏ। ਲੂਣ ਪਾ ਲਈਏ, ਜਮੈਣ ਪਾ ਲਈਏ ਥੋੜੀ ਜਿਹੀ। ਮੈਨੂੰ ਜਮੈਣ ਬਹੁਤ ਵਧੀਆ ਲੱਗਦੀ ਹੈ ਪਾਉਣੀ ਹਰ ਇੱਕ ਚੀਜ਼ 'ਚ।
ਨੂਣ, ਜਮੈਣ,
ਜੀਰਾ, ਥੋੜੀ ਜਿਹੀ ਲਾਲ ਮਿਰਚ, ਮਿਰਚ ਤਾਂ ਹੋਰ ਪਾ ਲਈਏ, ਗਰਮ ਮਸਾਲਾ ਥੋੜਾ ਜਿਹਾ। ਪਹਿਲਾਂ ਉਹ ਪਾਉਣਾ ਵਾ ਬੇਕਿੰਗ ਸੋਡਾ ਜਿਹਾ।
ਮਿੱਠਾ ਸੋਡਾ।
ਹਮ ਉਹਦੇ ਨਾਲ ਨਾ ਥੋੜੀ ਉਹ ਹੋ ਜਾਂਦੀ ਆ,
ਕੀ ਹੋ ਜਾਂਦਾ?
ਫੁੱਲ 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 ਕੇ ਜੇ ਹੁੰਦੇ ਆ ਥੋੜੀ ਕੁ।
ਫਲਾਵਟ ਆ ਕੀ?
ਹਮ ਸੁੱਕੀ ਮੇਥੀ।
ਮੇਥੀ।
ਬਸ ਹੁਣ ਆਹ ਆਹ ਪਾ ਕੇ ਨਾ ਕਰ ਲੈ।
ਉੱਚੀ ਬੋਲ।
ਬਸ ਹੁਣ ਆਹ ਪਾਣੀ ਪਾ ਦੇਣਾ।
ਹੁਣ ਗੁੰਨ ਦੇਣਾ ਇਹਨੂੰ, ਗੁੰਨ ਦੇਣਾ ਬਸ।
ਹੈ। ਹਾਂ, ਬਸ ਇਹਨੂੰ ਕਰ ਲੈਣਾ।
ਚਲੋ।
Mix mix mix. ਅਦਰਕ ਦੇ ਬਣਨ ਨਾਲ ਬੜਾ ਕਰਾਰਾ ਜਿਹਾ ਟੇਸਟ ਆਉਂਦਾ। ਚੌਲਾਂ ਦਾ ਆਟਾ ਵੀ ਪਾ ਸਕਦੇ ਆ, ਉਹਦੇ ਨਾਲ ਵੀ ਕ੍ਰਿਸਪੀ ਕ੍ਰਿਸਪੀ ਬਣ ਜਾਂਦੇ ਆ। ਉਹਦੇ ਬੇਸਨ ਫੁੱਲਦਾ ਨਾ।
ਹੂੰ, ਇਹ ਮਿੱਠੇ ਸੋਡੇ ਨਾਲ ਬੋਲਦਾ ਹੋ ਗਿਆ ਗਰਮ ਤੇਲ।
ਹਾਂ ਹੂੰ, ਬਸ ਗਰਮ ਹੋ ਚੱਲਿਆ।
ਚਲ, ਹੱਥ ਲਾ ਵਿੱਚ, ਹੱਥ ਪਾ ਕੇ ਦੇਖ।
ਨਹੀਂ, ਉਹ ਸੇਕ ਜਿਹਾ ਜਿਹਾ ਨਿਕਲਣਾ ਜੇ ਪਤਾ ਲੱਗ ਜਾਂਦਾ ਨਾ। ਪਹਿਲਾਂ ਇੱਕ ਦੇਖਦੀ ਆ ਕੱਢ ਕੇ।
ਹੂੰ, ਆਹੋ, ਇੱਕ ਰੇਖ ਕੱਢ ਕੇ ਵੀ ਬਣਿਆ।
ਹੂੰ, ਜੇ ਨਾ ਆਪਾਂ ਗਾੜਾ ਕਰ ਲਈਏ ਬੈਟਰ ਵਾਲਾ, ਫਿਰ ਬਾਹਲਾ ਬੇਸਣ ਜਿਹਾ ਲੱਗੀ ਜਾਂਦਾ ਵਾ।
ਹੂੰ ਹੂੰ
ਇੱਕ ਦਾ ਲੂਣ ਮਿਰਚ ਪਤਾ ਲੱਗ ਜੂ। ਅੰਦਰ ਹੀ ਠੀਕ ਸੀ, ਬਾਹਰ ਮੱਖੀਆਂ ਜ਼ਿਆਦਾ।
ਉਹ ਨਹੀਂ ਹੁੰਦਾ।
ਠੀਕ ਆ, ਉਹ ਚ ਲੂਣ ਮਿਰਚ ਇੱਕ ਚ
ਹੂੰ, ਇੱਕ ਇਹ ਤਾਂ ਸਹੀ ਆ।
ਨਹੀਂ ਪਾ ਲਈਆਂ ਸੀ ਉਹ ਤਾਂ।
ਚਲੋ, ਹੋ ਗਏ ਸ਼ੁਰੂ ਬਣਨੇ ਪਨੀਰ ਪਕੌੜੇ।
ਓ ਹਾਂ, ਜੇ ਬਾਹਲਾ ਘੱਟ ਵੀ ਨਹੀਂ ਲਾ ਸਕਦੇ ਫਿਰ ਨਾ ਪਨੀਰ ਤੇ ਤੇਲ ਜਾਂ ਉਹ।
ਤੇਲ ਵਾਲਾ ਛੱਡਦਾ ਫਿਰ।
ਹਾਂ, ਥੋੜੀ ਕੋਟਿੰਗ ਤਾਂ ਚਾਹੀਦੀ ਹੈ ਬੇਸਣ ਦੀ। ਪਨੀਰ ਪਕੌੜਾ ਬਣਾ ਦੇ।
ਚਲੋ, ਬਣ ਗਏ।
ਠੀਕ ਆ, ਫਿਰ ਤੁਸੀਂ ਕਹਿੰਦੇ ਸੀ ਵੀ ਬਾਹਲਾ ਬੇਸਣ, ਤੁਸੀਂ ਕਹਿੰਦੇ ਸੀ ਨਾ ਲੱਗੇ।
ਹਾਂ, ਸਹੀ ਆ। ਪੰਜਾਂ ਦਸਾਂ ਮਿੰਟਾਂ 'ਚ ਪਨੀਰ ਪਕੌੜੇ ਤਿਆਰ ਕਰ।
ਅੱਜ ਪਹਿਲੀ ਵਾਰ ਦਸ ਮਿੰਟ ਚ ਹੋਇਆ ਕੰਮ ਹਨਾ, ਅੱਗੇ ਕਹਿ ਦਿੰਦੇ ਦਸ ਮਿੰਟ।
ਹੂੰ, ਸਹੀ ਆ। ਉੱਤੇ ਉੱਤੇ ਨਾ ਪਾ ਲਈ।
ਬਸ ਇੱਕ ਹੋਰ ਰਹਿ ਗਿਆ।
ਚੈੱਕ ਹੋ ਗਈ।
ਖਾ ਕੇ ਦੱਸੋ ਕਿੱਦਾਂ, ਠੀਕ ਆ?
ਤੈਂ ਆਪ ਹੀ
ਆਹਾ, ਨਜ਼ਾਰਾ ਆ ਗਿਆ ਵੀ ਖਾ ਕੇ। ਬਹੁਤ ਸਵਾਦ ਸੀ।
ਸਵਾਦ ਬਣੇ?
ਹਾਂ।
ਹੂੰ, ਹੋਰ ਖਾਣੇ ਆ?
ਹੂੰ, ਬਸ ਨਾ ਨਾ, ਪਿੰਡ ਜਾਣਾ ਹੁਣ ਤਾਂ।
ਲਿਆਵਾਂ ਪਏ ਆ। ਭੇਜਾ ਪਨੀਰ ਡੈਡ ਪਿਆ ਟੁੱਕ ਮ- ਫਟਾਇਆ ਸੀ।
ਹੂੰ ਹੈ ਬੇਟੇ।
ਪਨੀਰ ਭੇਜਾ, ਪਨੀਰ ਕਾਫੀ ਪਿਆ ਸੀ।
ਤੇ ਬਣਾਊ ਕੌਣ? ਭੇਜ ਤਾਂ ਦੇਗੀ।
ਡੈਡ ਖਾ ਲੈਂਦੇ ਆ, ਕੱਚਾ ਖਾ ਲੈਂਦੇ ਨੇ।
ਹੂੰ।
ਡ- ਇੰਦਰ ਕਹਿੰਦੇ ਭੁੱਖ ਲੱਗੀ ਆ, ਕਹਿੰਦੇ ਜਾਂ ਚਿ- ਚਿੱਲੀ ਬਣਾ ਜਾਂ ਪਕੌੜੇ ਬਣਾ। ਮੈਂ ਚੱਲ ਪਕੌੜੇ ਬਣਾਉਣੇ ਅੱਜ ਪਨੀਰ ਵਾਲੇ।
ਅੱਛਾ,
ਹਾਂਜੀ ਹਾਂਜੀ।
ਇੱਥੇ ਬਣਾ ਕੇ ਭੇਜ ਦਿਓ ਭਾਈ ਫਿਰ।
ਪਕੌੜੇ ਭੇਜ ਦਿੰਨੀ ਆ ਮੈਂ, ਕੋਈ ਨਾ ਪਕੌੜੇ ਭੇਜ ਦਿੰਨੀ ਆ ਬਣਾ ਕੇ। ਜੇ ਚੀਜ਼ ਚਿੱਲੀ ਖਾਣਾ ਉਹ ਭੇਜ ਦਿੰਨੀ ਆ ਬਣਾ ਕੇ। ਕਿੰਨਾ ਟਾਈਮ ਲੱਗਣਾ ਰੈਕੋਰਡ ਤੁਹਾਨੂੰ?
ਟਾਈਮ ਲੱਗ ਜਾਣਾ,
ਹੂੰ।
ਹੈ
ਟਾਈਮ ਲੱਗ ਜਾਣਾ। ਰੈਕੋਟ ਏਸੀ ਦਿਖਾਉਣਾ।
ਕਿੰਨੇ ਟਾਈਮ ਕਦੋਂ ਆਉਣਾ ਏ?
ਇੰਦਰ ਡੈਡ ਬਸ ਤੁਰਨ ਲੱਗੇ ਨੇ, ਪਰ ਇੰਦਰ ਨੂੰ ਨਾ ਰੈਕੋਰਡ ਟਾਈਮ ਲੱਗ ਜਾਣਾ ਥੋੜਾ ਜਿਹਾ। ਹੋਈ ਸੀ ਗੱਡੀ ਦਾ ਆਪਣੀ ਦਾ ਖਰਾਬ ਹੋਇਆ ਪਿਆ ਵਾ, ਉਹ ਦਿਖਾਉਣਾ ਅੱਜ।
ਲਾ ਉਹ ਤਾਂ ਆਏ। ਇਹਨੂੰ ਇਹਨੂੰ ਬਿਲੇ ਟਾਈਮ ਕਰਾ ਲਈਏ, ਹੁਣ ਜੂਨੀਅਰ ਕਰਨਾ।
ਡੈਡ ਕਹਿੰਦੇ
ਉਹ ਥੋੜਾ ਟਾਈਮ ਤਾਂ ਲੱਗਣਾ। ਚੰਗਾ ਮਾਤਾ,
ਰਹਿ ਪੈਂਦਾ।
ਫੇਰ ਆਉਂਗੇ ਦਿਨ।
ਨਾਲੇ ਕਿਹਾ ਡੈਡੀ ਨੇ ਵੀ ਰਹਿ ਪਾ ਅੱਜ।
ਉਹ ਕੰਮ ਹੀ ਇਹੋ ਜਿਹਾ। ਚੰਗਾ ਜੀ।
ਚੰਗਾ ਕਮਲ।
ਗੱਡੀ ਕੱਢਣੀ ਪਹਿਲਾਂ ਬਾਹਰ।
ਨੰਦ ਕਢਾ ਦੇ ਪੁੱਤ।
ਹੂੰ ਜਾਣਾ ਜਾਣਾ ਨਹੀਂ ਹੈ, ਜਾਣਾ ਨਹੀਂ।
ਠੀਕ ਹੈ ਨਾ? नहीं, ना, शनिवार को आएंगे।
ਚੰਗਾ ਚੰਗਾ ਮੰਮੀ, ਓਕੇ।
ਠੀਕ ਆ ਪੁੱਤ।
ਚੰਗਾ ਸੋਹਣੇ, Okay bye bye.
Bye bye.
ਲਓ ਜੀ, ਪਹੁੰਚ ਚੁੱਕੇ ਹਾਂ ਰਾਏਕੋਟ ਤੇ ਬਾਈ ਹੁਣਾਂ ਨੂੰ ਦਿਖਾਇਆ ਸੀ ਗੱਡੀ ਦਾ ਏਸੀ ਤੇ ਪੰਗਾ ਕੋਈ ਹੋਰ ਹੀ ਨਿਕਲਿਆ ਵਿੱਚੋਂ। ਰੇਡੀਏਟਰ ਦਾ ਕਹਿੰਦੇ ਪੱਖਾ ਖਰਾਬ ਆ, ਮੋਟਰ ਮੱਚ ਗਈ। ਬਾਬਾ ਬਾਈ ਕਹਿੰਦਾ ਤੁਹਾਡਾ ਬਚਾਅ ਹੋ ਗਿਆ ਵੀ ਗੱਡੀ ਨਹੀਂ ਖੜੀ ਕਿਤੇ, ਕਿਉਂਕਿ ਨਹੀਂ ਤਾਂ ਗੱਡੀ ਗਰਮ ਹੋ ਕੇ ਖੜ ਜਾਣੀ ਸੀ। ਹੁਣ ਖੋਲ ਕੇ ਦੇਖਣਗੇ ਵੀ ਮੋਟਰ ਮੱਚੀ ਆ ਜਾਂ ਕੀ ਹੋਇਆ ਵਾ। ਉਹ ਪਈਆ ਕੱਢੀ ਮੋਟਰ, ਇਹ ਹੈਗੀ ਆ ਕਹਿੰਦੇ ਮੱਚ ਗਈ ਤੇ ਖਰਾਬ ਹੋ ਗਿਆ ਕੰਮ। ਹੁਣ ਨਵੀਂ ਲਿਆ ਕੇ ਪਾਉਨੇ ਆ। ਮੈਂ ਕਿਹਾ ਬਾਈ ਹੁਣਾਂ ਨੂੰ ਵੀ ਨਵੀਂ ਪਾ ਦਿਓ। ਚਲੋ ਜੀ, ਬੱਲੇ ਬੱਲੇ। ਲਓ ਜੀ, ਆ ਗਏ ਆ ਪਿੰਡ। ਟਾ ਟਾ ਟਾ
ਕੀ ਹੋ ਗਿਆ ਟਾਂ ਟਾਂ?
ਟਾ ਟਾ। ਸਤਿ ਸ੍ਰੀ ਅਕਾਲ, ਕੈਸੀ ਹੋ?
ਓ ਹੋ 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 ਹੋ, ਮਾਰਨਾ ਮਾਰਨਾ ਮੈਨੂੰ।
ਓ ਹੋ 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 ਓ ਹੋ ਹੋ। ਹੋਰ ਫਿਰ ਖਾ ਲਈਆਂ ਰੋਟੀਆਂ?
ਹਾਂ।
ਮੇਰੀ ਬਣਾਈ ਆ ਮੇਰੀ ਰੋਟੀ।
ਕੀ? ਆਹੋ, ਬਣਾਈ ਪਈ ਆ।
ਯਾ ਲਓ ਚਾਬੀ ਆਲ, ਫੜ ਲੈ ਜਿੰਦੇ ਦੀ ਚਾਬੀ, ਮੈਂ ਜਿੰਦਾ ਲਾਇਆ।
ਉਹ ਦਹੀਂ ਪਿਆ।
ਓਕੇ, ਠੀਕ ਆ।
ਜਾਣਾ ਸੀ, ਆਈ ਨਹੀਂ ਹਜੇ ਉਹ।
ਕਿੱਥੇ ਜਾਣਾ?
ਸਾਂਝੀ ਤੇ।
ਲਾ ਆ ਬਲਬ ਲਵਾਇਆ ਨਹੀਂ ਲੋਡ ਕਰਕੇ ਕੱਲ?
ਕਿੱਥੇ? ਮੈਂ ਕਹੀ ਤਾਂ ਗਈ ਆ, ਬਲਬ ਲਾਉਣ ਵਾਲਾ ਕੇ ਲਾ ਦਿਓ, ਘੋੜੀ ਨਾ ਟੰਗ ਦਿਓ।
ਆ ਫੋਨ ਹੀ ਲਾਈ ਜਾਂਦੀ, ਜੀ ਨਹੀਂ ਲੱਗਦਾ ਸੀਗਾ।
ਕਿੱਥੇ ਲੱਗਦਾ ਜੀ?
ਹਾਂ,
ਮੇਰਾ ਨਹੀਂ ਜੀ ਲੱਗਦਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੇ ਗਏ, ਕਹਿੰਦੇ ਨਹੀਂ ਮੰਮੀ ਕਹਿੰਦੀ ਹਜੇ ਲਾਇਆ ਚਾਰ ਦਿਨ।
ਆਹੋ, ਫਿਰ ਮੈਂ ਲਾਇਆ।
ਹੂੰ
ਖੁੱਲੀ ਛੁੱਟੀ ਆ ਹੁਣ ਚਾਰ ਦਿਨ, ਮੈਂ ਦਸ ਦਿਨ ਲਾਇਆ ਹੁਣ।
ਲੈ
ਬਸ ਫੇਰ ਦੇਖੀ ਜਾਊ।
ਫੇਰ ਦੇਖੀ ਜਾਊ।
ਫੇਰ ਹੋਰ ਫੇਰ ਦਵਾਲ ਨੂੰ ਪਹਿਲਾਂ ਦੋ ਚਾਰ ਦਿਨ ਝਾੜ ਚੜੀ ਆ ਕਰਾਇਆ ਉਹ।
ਹਾਂ, ਲੈ ਲੈ ਤੂੰ ਤਾਂ ਹਾਂ, ਕਿਉਂ ਡੈਡੀ, ਕਿਵੇਂ ਆ? ਠੀਕ ਆ? ਐਟਾ ਕੰਮ ਲੱਗ ਗਿਆ ਸੀ ਫਿਰ YouTube ਹੈ। ਹਾਂ, ਆ ਕੀ ਚਲਾਈ ਫਿਰਦੇ ਖਬਰਾਂ? ਇਹਦਾ ਗੱਡੀ ਦਾ ਰੇਡੀਏਟਰ ਦਾ ਪੱਖਾ ਖਰਾਬ ਹੋ ਗਿਆ ਸੀਗਾ ਉਹਦਾ, ਬਾਵਾ ਗੱਡੀ ਖੜ ਨਹੀਂ ਗਈ ਰਾਹ 'ਚ, ਤਾਂ ਕਰਕੇ ਉਹ ਕੱਟ ਕਰ ਦਿੰਦੇ ਸੀ। ਮੱਚੀ ਪਈ ਸੀ ਮੋਟਰ ਉਹਦੀ। ਹਲੋ,
ਘੋੜੀ ਲਾ ਕੇ ਉਹਨੂੰ ਲਾ।
ਹੁਣ ਰਹਿਣ ਦੇ ਤੂੰ, ਹੁਣ ਮੈਂ ਤਾਂ ਨਹਾਉਣਾ ਨੂਣਾ, ਮੈਂ ਫੇਰ ਜਾਣਾ।
ਕਿੱਥੇ ਜਾਣਾ ਤੈਂ?
ਬਲਬ ਲਾ ਕਹਿੰਦੀ ਹੁਣ ਰਾਤ ਨੂੰ।
ਸਵੇਰੇ ਜਾਂਦਾ ਕੰਮ ਹੋਣ ਵਾਲੀ।